ਅੱਜ ਜ਼ਿਲ੍ਹਾ ਗਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤੁਹਾਨੂੰ ਨਾਲ ਦੇ ਨਾਲ ਜਿਹੜੇ ਐਮ ਐਲ ਏ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ ਗਰਦਾਸਪੁਰ ਦੇ ਕੋਠੇ ਦਫ਼ਤਰ ਚ ਉਹਨਾਂ ਦੇ ਗਏ ਜਿਹੜੀ ਉਹਨਾਂ ਸ਼ਮਤਾਵਲੀ ਅੱਜ ਡੀ ਸੀ ਸਾਹਿਬ ਨੂੰ ਵਰਤੀ ਹੈ ਮੈਂ ਉਹਦੀ ਗੜੀ ਸ਼ਬਦਾ ਚ ਨਿੰਦਾ ਕਰਦਾ ਲੋਕਾਂ ਨੂੰ ਜੇ ਪਤਾ ਲੱਗ ਰਿਹਾ ਕਿ ਜਿਹੜੇ ਨੁਮਾਇੰਦੇ ਆਪਾਂ ਚੁਣ ਕੇ ਭੇਜੇ ਨੇ ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕ ਇਸ ਕਰਕੇ ਉਹਨਾਂ ਡੀ ਸੀ ਦਫ਼ਤਰ ਦੀ ਬੇਇਨਕੀਤੀ ਹੈ ਮੈਂ ਸੀ ਐਮ ਸਾਹਿਬ ਨੂੰ ਬੇਨਤੀ ਕਰਾਂਗਾ ਇਨਾਂ ਤੇ ਠੁਕਵੀਂ ਬੰਦੀ ਕਾਰਵਾਈ ਜਿਹੜੀ ਉਹਨਾ ਹੋਣੀ ਚਾਹੀਦੀ ਹੈ ਇਹ ਬਖੜਾਗੇ ਨੇ ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲਾ ਟੱਕਤੀਆਂ ਰਸੀਦਾ ਨਹੀਂ ਮਿਲਦੀਆਂ ਮੈਂ ਤੁਹਾਡੇ ਚੈਨਲ ਉੱਤੇ ਨਹੀਂ ਕਹਿਣਾ ਚਾਹੁੰਦਾ ਕਿ ਕੱਲ ਵੀ ਮੈਂਬਰ ਆਫ ਪਾਰਲੀਮੈਂਟ ਡੇਰਾ ਬਾਬਾ ਨਾਨਕ ਵੀਡੀਓ ਕਲਾਨੌਰ ਦੇ ਦਫ਼ਤਰ ਗਿਆ ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਵੀਡੀਓ ਨੂੰ ਧੱਕੇ ਮਾਰੇ ਸੈਕਟਰੀਆਂ ਨੂੰ ਧੱਕੇ ਮਾਰੇ ਆਪਣੀ ਆਕੜਬਾਜ਼ੀ ਦਾ ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਪਯੋਗ ਕੀਤਾ ਜਿਹੜਾ ਬਹੁਤ ਨਿੰਦਨਯੋਗ ਹੈ ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਆ ਤੇ ਮੈਂ ਧਬਕੇ ਕਿੰਨੂੰ ਮਾਰ ਰਿਹਾ ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ ਕਿ ਇਹੋ ਜਿਹੀਆਂ ਹਰਕਤਾਂ ਕਰਨੀਆਂ ਮੇਰੇ ਖਲੇ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਆਪਾਂ ਆਪਸਰਾ ਦੇ ਨਾਲ ਖੜੇ ਆਂ ਮੁਲਾਜ਼ਮਾਂ ਦੇ ਨਾਲ ਖੜੇ ਆਂ ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ ਨੇ ਹਰ ਇੱਕ ਪਾਰਟੀ ਦੇ ਮੈਂਦੇ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲ ਰਹੀਆਂ ਨੇ ਇਸ ਕਰਕੇ ਇਹ ਇਹਨਾਂ ਦੀ ਬਖਰਾੜ ਦੀ ਨਤੀਜੇ ਆ ਕਾਰਨ ਇਹ ਆ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਚੋਣਾਂ ਲੜਨ ਵਾਸਤੇ ਇੱਕ ਬਹਾਨਾ ਬਣਾ ਬਣਾ ਰਹੇ ਨੇ ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀਆਂ ਨਾ ਜ਼ਿਲ੍ਹਾ ਗਦਾਪੁਰ ਚ ਜਿਹੜੀ ਇਹਨਾਂ ਦੀ ਫੀਚਰ ਤੇ ਕੀਤੀ ਆ ਮੈਂ ਆਪਦੀ ਪੁਰਜਰ ਨਿੰਦਾ ਕਰਦਾ ਹਾਂ ਅਸੀਂ ਮੇਸ਼ਮ ਰਾਜਮੰਦ ਨਾਲ ਖੜੇ ਆ ਆਮ ਆਦਮੀ ਪਾਰਟੀ ਮਲਾਜਮਾਂ ਦਾ ਸਰਕਾਰ ਕਰਦੇ। ਅੱਜ ਇਹਦਾ ਉਹਨਾਂ ਨੇ ਕਿਹਾ ਕਿ ਜਿਹੜਾ ਬੜਾ ਨੋਰ ਗੁੰਡਾ ਟੈਪ ਜਿਹੜੇ ਬੋਪੀ ਗੋਲੀ ਨਾਲ ਗੈਂਗਸਟਰ ਵਾ ਉਹ ਤੁਹਾਡੇ ਨਾਲ ਆਇਆ ਹੈ। ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ ਅੱਜ ਇਹਨਾਂ ਨੂੰ ਬੋਪੀ ਗੋਲੀ ਦੇ ਪਿਆ ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ ਇਹ ਅਸੀਂ ਢਾਈ ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਐਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ ਇਹ ਯੂਪੀ ਚAIRMAN ਮੁਖ्तार ਅਨਸਾਰੀ ਦੀ ਕੋਟੀ 'ਚ ਦੀ ਵੀਡੀਓ ਵ ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹ ਦੀ ਮੁਖਸਾਬ ਮੁਖਤਾਰ ਅंसारी ਨਾਲ ਪਿਛਲੀ ਵਾਰੀ 2022 ਤੇ ਜਿਹੜੀ ਇਲੈਕਸ਼ਨ ਹੋਈ ਹੈ ਜਿਹੜੇ ਜੂਪੀ ਚੋਂ ਗੈਂਗਸਟਰ ਆਏ ਉਹ ਕਿੰਨੇ ਲੈ ਕੇ ਆਉਂਦੇ ਸੀਗੇ ਇਹ ਮੈਨੂੰ ਦੱਸਦਾ ਮੇਰਾ ਦਫਤਰ ਆ ਜੀ ਮੇਰੇ ਦਫਤਰ ਦੇ ਵਿੱਚ ਸਾਰੇ ਆ ਸਕਦੇ ਨੇ ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਿਆ ਕੋਈ ਬੱਚਾ ਕਿਸੇ ਦਾ ਗਲਤ ਹੋ ਜਾ ਉਹਦੀ ਮਾਂ ਤਾਂ ਨਹੀਂ ਗੈਂਗਸਟਰ ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਹਿੰਦੇ ਜੀ ਫਿਰ ਇਹ ਤਰੂ ਹੋ ਗਿਆ ਇੱਕ ਮਰੀ ਪਾਰਟੀ ਵੀ ਉਥੇ ਕਲੀ ਚਲਵਾ ਦੇ ਚਲੇਗੀ ਬਿਲਕੁਲ ਨਹੀਂ ਚਲੇਗੀ ਅਸੀਂ ਕਦੀ ਕਦੀ ਕਿਸ ਦੀ ਸਪੋਰਟ ਕੀਤੀ ਹੈ ਡੇਰਾ ਬੱਬ ਕਦੀ ਸਪੋਰਟ ਕੀਤੀ ਦਫਤਰ ਪਬਲਿਕ ਵਾਸਤੇ ਦਫਤਰ ਹੈ ਜੀ ਮੇਰੇ ਪਬਲਿਕ ਚ ਹਰ ਬੰਦਾ ਆ ਸਕਦਾ ਹੈ ਹਰ ਪਾਰਟੀ ਦਾ ਬੰਦਾ ਆ ਸਕਦਾ ਹੈ ਉਥੇ ਕਾਂਗਰਸ ਵੀ ਆ ਸਕਦੀ ਕਾਲੀ ਤਲ ਵੀ ਆ ਸਕਦੇ ਆਮਾ ਦੀ ਪਾਰਟੀ ਵਾਲੇ ਦਫਤਰ ਸਾਰਿਆਂ ਦਾ ਸਾਂਝਾ ਹੁੰਦਾ ਹਰ ਬੰਦੇ ਨੂੰ ਉਥੇ ਦਫਤਰ ਚਾਉਣਾ ਚਾਹੀਦਾ ਆਪਾਂ